ਵੀ ਮਿੱਤਰੋ, ਆਹ ਵੀਰ ਆਪਣੇ ਨਾਲ। ਕਿਉਂ ਬਾਈ, ਠੀਕ ਹੈ?
ਵਧੀਆ ਬਾਈ, ਵਧੀਆ।
ਖੁਸ਼ ਆ ਮਨ ਪੂਰਾ?
ਪੂਰਾ।
ਤੇ ਇਹ ਭਰਾਵਾ ਸਟਾਰ ਤਿੰਨ ਸੌ ਪੱਚੀ ਵੈਰਾਈਟੀ ਆ ਬਾਈ ਇਹ। ਤੁਸੀਂ ਐਂ ਲਾ ਲਓ ਵੀ ਸਾਡੇ ਇੱਧਰ ਲੋਕਾਂ ਮਨਾਂ ਦੇ ਵਿੱਚ ਗੱਲ ਕਰਦੇ ਆ, ਕਹਿੰਦੇ ਪੈਂਹਠ ਸੱਤਰ ਮਣ ਤੋਂ ਥੱਲੇ ਨਹੀਂ ਡਿੱਗਦੀ ਹੈਗੀ। ਕੰਪਨੀ ਵੀ ਕਹਿੰਦੀ ਆ, ਕਹਿੰਦੀ ਇਹ ਅਠਾਈ ਤੋਂ ਬੱਤੀ ਕੁਇੰਟਲ ਤੱਕ ਝਾੜ ਆ ਜਿਹੜਾ ਦਾ ਪੂਰੇ ਅਲੱਗ-ਅਲੱਗ ਰਾਜਾਂ ਦੇ ਵਿੱਚ ਰਹਿੰਦਾਗਾ। ਬਹੁਤ ਸੋਹਣਾ ਉਹ ਆ। ਤੇ ਕਿਵੇਂ ਲੱਗਿਆ ਬਾਈ?
ਝਾੜ ਤਾਂ ਵਧੀਆ ਲੱਗਿਆ ਬਾਈ।
ਵਧੀਆ ਲੱਗਿਆ?
ਪੂਰਾ।
ਠੀਕ ਹੈ। ਤੇ ਜਿਵੇਂ ਐਤਕੀ ਸਾਰਾ ਵਾਹਨ ਲਾਤਾ ਹਨਾ, ਤੇ ਐਡਾ ਵੱਡਾ ਰਿਸਕ ਕਿਵੇਂ ਲਿਆ?
ਹਾਂ, ਐਤਕੀ। ਫਿਰ ਪਰ ਥੋੜਾ ਲਾਇਆ ਦੀ, ਪਰ ਵਧੀਆ ਲੱਗੀ ਐਤਕੀ ਬਾਈ, ਸਾਰਾ ਲਾਤਾ।
ਠੀਕ ਹੈ।
ਹਾਂ, ਪਿਛਲੀ ਵਾਰ ਦੋ ਕਿੱਲੇ।
ਪਿਛਲੀ ਵਾਰ ਕਿੰਨਾ ਵਾਹਨ ਲਾਇਆ ਸੀ? ਦੋ ਕਿੱਲੇ।
ਹੂੰ।
ਤੇ ਉਦੋਂ ਐ ਨਹੀਂ ਲੱਗਿਆ ਵੀ ਯਾਰ ਨਵਾਂ ਜਿਹਾ ਬੀਜ ਹੈ?
ਨਾ, ਫਿਰ ਐਂ ਦੀ ਦੋ ਕਿੱਲੇ ਲੱਗੀ, ਦੇਖੀ ਜਾਊ ਘੱਟ ਵੱਧ।
ਠੀਕ ਹੈ।
ਉਹਨੂੰ ਦੇਖ ਕੇ ਐਤਕੀ ਸਾਰਾ ਲਾਤਾ।
ਵਧੀਆ ਝਾੜ ਰਿਹਾ ਪੂਰਾ?
ਝਾੜ ਤਾਂ ਐਤਕੀ ਲੱਗਦਾ ਬਾਈ ਪੂਰਾ ਤਕੜਾ ਫੁੱਲ
ਠੀਕ ਹੈ।
ਤਾਂ ਬਾਈ ਇਹ ਕਹਿੰਦਾ ਯਾਰ ਮੈਨੂੰ ਕਹਿੰਦਾ ਤੂੰ ਮਰਵਾ ਨਾ ਦੀ ਕਿਤੇ, ਕਹਿੰਦਾ ਹੋਰ ਫਾਨਾ ਖੜਾ ਕਰਦੇ।
ਹੀ ਆ।
ਅੱਛਾ, ਠੀਕ ਹੈ।
ਲਿਆ ਕੇ ਬੀਜਤੀ ਡਰਦੇ ਡਰਦੇ ਨੇ ਐਤਕੀ ਐਵੇਂ ਕਿਹਦੀ ਰੰਗ ਲਿਆ ਤੀ।
ਠੀਕ ਹੈ। ਠੀਕ ਹੈ। ਤੇ ਕਿਵੇਂ ਆ ਝਾੜ ਵਗੈਰਾ ਬਾਈ?
ਝਾੜ ਬਾਈ ਹੈਗਾ ਇਹਦਾ ਪੈਂਹਠ ਤੋਂ ਸੱਤਰ ਪੈਂਹਠ ਪਚੱਤਰ ਮਣ।
ਠੀਕ ਹੈ।
ਤਿੰਨ ਪਾਣੀ ਲਾਏ ਨੇ ਇਹਨੂੰ, ਬਹੁਤ ਵਧੀਆ ਝਾੜ ਆ।
ਕਿ- ਕਿੰਨੇ ਪਾਣੀ ਲਾਏ ਨੇਗੇ?
ਤਿੰਨ ਪਾਣੀ ਬਾਈ।
ਤਿੰਨ ਪਾਣੀ।
ਹਾਂ ਬਾਈ।
ਠੀਕ ਹੈ। ਕੋਈ ਡਿੱਗਣ ਡੁੱਗਣ ਦੀ ਸਮੱਸਿਆ?
ਦੇਖਾਂ ਦੀ ਆਹ ਦੇਖ ਲੈ ਵੀ ਇਹ ਬਾਰਾਂ ਕਿਤੇ ਵੱਢਦੇ ਆਪਾਂ, ਸਾਰੀ ਖੜੀ ਆ, ਉਹ ਅੱਗੇ ਵੀ ਆਪਣੀ ਆ, ਸਾਰੀ ਆਪਣੀ ਆ, ਇਹੀ ਆ ਸਾਰੀ।
ਅੱਛਾ, ਹੋ ਸਾਰੀ ਇਹੀ ਹੈ। ਅੱਛਾ, ਪਾਣੀ ਕੋਲ ਤਿੰਨ ਹੀ ਲਾਏ ਨੇ।
ਤਿੰਨ ਹੀ ਬਾਈ, ਤਿੰਨ ਪਾਣੀ ਲਾਏ।
ਠੀਕ ਹੈ ਜੀ। ਕਿਸਾਨ ਭਰਾਵੋ, ਬਾਈ ਜੀ ਆਹ ਜਿਹੜੀ ਤੁਸੀਂ ਕਣਕ ਦੇਖ ਰਹੇ ਹੋ ਨਾ, ਤੇ ਇਹ ਸਟਾਰ ਤਿੰਨ ਸੌ ਪੱਚੀ ਵੈਰਾਈਟੀ ਹੈਗੀ ਭਰਾਵੋ। ਮੈਂ ਕਹਿੰਦਾ ਵੀ ਬਹੁਤ ਜ਼ਿਆਦੇ ਇਹਦਾ ਵਧੀਆ ਰਿਜ਼ਲਟ ਹੈਗਾ ਤੇ ਬਹੁਤ ਸੋਹਣਾ ਆਪਾਂ ਕਹੀਏ ਵੀ। ਤੇ ਆਹ ਦੇਖੋ ਤੁਸੀਂ ਟਰਾਲੀ ਦੇ ਵਿੱਚ ਪੈਂਦੀ ਦੇਖੋ, ਮੈਂ ਕਿਹਾ ਕਿਆ ਬਾਤ ਹੈ। ਤੇ ਆਹ ਖੜਾ ਸਾਡਾ ਕਿਸਾਨ ਵੀਰ ਜਿਹਦੀ ਇਹ ਵੈਰਾਈਟੀ ਹੈ, ਜਿਹਦੇ ਇਹ ਵਾਹਨ ਦੇ ਵਿੱਚ ਲਾਈ ਵੀ ਹੈਗੀ। ਆਪਾਂ ਤੁਹਾਡੇ ਨਾਲ ਉਹਦੀ ਕਰਵਾਉਣੇ ਆ ਗੱਲਬਾਤ ਵੀ ਕਿਵੇਂ ਰਿਹਾ, ਕੀ ਰਿਜ਼ਲਟ ਹੈ ਇਹਦਾ, ਕੀ ਉਹ ਆ ਹਨਾ, ਤੇ ਸਾਰਾ ਕੁਝ ਬਾਈ ਨੂੰ ਪੁੱਛਾਂਗੇ। ਇਹ ਸਟਾਰ ਤਿੰਨ ਸੌ ਪੱਚੀ ਵੈਰਾਈਟੀ ਹੈ ਤੇ ਬਾਕੀ ਕੰਪਨੀ ਕਹਿੰਦੀ ਵੀ ਇਹਦਾ ਪੱਚੀ ਤੋਂ ਲੈ ਕੇ ਅਠਾਈ ਕੁਆਂਟਲ ਜਿਹੜਾ ਇੱਕ ਕਿੱਲੇ ਦਾ ਝਾੜ ਹੈਗਾ। ਕੀ ਹਾਲ ਨੇ ਬਾਈ, ਹੋਰ ਠੀਕ ਹੈ?
ਵਧੀਆ ਬਾਈ ਵਧੀਆ, ਤੂੰ ਸੁਣਾ ਕਿਵੇਂ ਆ? ਕੀ ਹਾਲ ਚਾਲ ਹੈ ਬਾਈ?
ਕਿਹੜੀ ਵੈਰਾਈਟੀ ਹੈ? ਕਿਹੜੀ ਵੈਰਾਈਟੀ ਹੈ?
ਤਿੰਨ ਸੌ ਪੱਚੀ ਸੌਰੀ, ਪੈਂਹਠ ਤਿੰਨ ਸੌ ਪੱਚੀ ਹੈ।
ਸਟਾਰ ਤਿੰਨ ਸੌ ਪੱਚੀ। ਠੀਕ ਹੈ, ਠੀਕ ਹੈ। ਤੇ ਕਿਵੇਂ ਆ ਝਾੜ ਵਗੈਰਾ ਬਾਈ?
ਝਾੜ ਬਾਈ ਹੈਗਾ ਇਹਦਾ ਪੈਂਹਠ ਤੋਂ ਸੱਤਰ ਪੈਂਹਠ ਪਚੱਤਰ ਮਣ।
ਠੀਕ ਹੈ।
ਤਿੰਨ ਪਾਣੀ ਲਾਏ ਨੇ ਇਹਨੂੰ, ਬਹੁਤ ਵਧੀਆ ਝਾੜ ਆ।
ਕਿ- ਕਿੰਨੇ ਪਾਣੀ ਲਾਏ ਨੇਗੇ?
ਤਿੰਨ ਪਾਣੀ ਬਾਈ।
ਤਿੰਨ ਪਾਣੀ।
ਹਾਂ ਬਾਈ।
ਠੀਕ ਹੈ। ਕੋਈ ਡਿੱਗਣ ਡੁੱਗਣ ਦੀ ਸਮੱਸਿਆ?
ਦੇਖਾਂ ਦੀ ਆਹ ਦੇਖ ਲੈ ਵੀ ਇਹ ਬਾਰਾਂ ਕਿਤੇ ਵੱਢਦੇ ਆਪਾਂ, ਸਾਰੀ ਖੜੀ ਆ, ਉਹ ਅੱਗੇ ਵੀ ਆਪਣੀ ਆ, ਸਾਰੀ ਆਪਣੀ ਆ, ਇਹੀ ਆ ਸਾਰੀ।
ਅੱਛਾ, ਹੋ ਸਾਰੀ ਇਹੀ ਹੈ। ਅੱਛਾ, ਪਾਣੀ ਕੋਲ ਤਿੰਨ ਹੀ ਲਾਏ ਨੇ।
ਤਿੰਨ ਹੀ ਬਾਈ, ਤਿੰਨ ਪਾਣੀ ਲਾਏ।
ਠੀਕ ਹੈ। ਕਿੰਨਾ ਵਾਹਨ ਕਿੰਨਾ ਲਾਇਆ?
ਬਾਹਰ ਦੇ ਬਾਈ ਹੈਗੇ ਆਪਣੇ ਚੌਵੀ ਪੱਚੀ ਕਿੱਲੇ।
ਚੌਵੀ ਪੱਚੀ ਕਿੱਲੇ। ਠੀਕ ਹੈ। ਬਾਕੀ ਕਣਕ ਦੇਖੋ ਭਰਾਵੋ, ਮੈਂ ਕਿਹਾ ਬਾਈ ਕਿਆ ਬਾਤ ਹੈ ਬਾਈ ਜੀ। ਬਾਈ ਜਿਵੇਂ ਕੋਈ ਜ- ਆਇਆ ਥੱਲੇ ਜਾ ਕੇ ਕਰਦੇ ਆ ਗੱਲਬਾਤ, ਆ ਜਾ।
ਬਹੁਤ ਸੋਹਣੀ ਆ, ਬਹੁਤ ਸੋਹਣੀ, ਜਿੰਨੀ ਕਹਦੇ ਉਨੀ ਸੋਹਣੀ।
ਓ ਜੀ ਬਾਈ, ਕੰਬਾਈਨ ਦੇਖੋ ਤੁਸੀਂ, ਵਾਢੀ ਹੁੰਦੀ ਦੇਖੋ ਕੰਬਾਈਨ ਦੀ, ਮੈਂ ਕਿਹਾ ਕਿਆ ਬਾਤ ਹੈ। ਹੋਰ ਠੀਕ ਹੈ? ਉਹ ਵੀ ਕਹਿੰਦਾ ਬਾਈ ਨਜ਼ਾਰਾ ਆ ਰਿਹਾ ਪੂਰਾ ਭਰਾਵੋ ਵੱਢਣ ਦਾ। ਮੈਂ ਕਹਿੰਦਾ ਕਿਆ ਬਾਤ ਹੈ ਬਾਈ ਜੀ। ਤੇ ਉੱਤੋਂ ਤੁਸੀਂ ਐਂ ਦੇਖੋ ਵੀ ਕਿਸਾਨ ਵੀਰ ਵੀ ਖੁਸ਼ ਹੈ। ਕਿਉਂ ਕਾਲੇ, ਕਿਵੇਂ ਲੱਗਦਾ ਵੀ ਝਾੜ ਝੂੜ ਵਧੀਆ ਪੂਰਾ?
ਬਹੁਤ ਵਧੀਆ ਨੇ।
ਇਹਦਾ ਪੱਚੀ ਤੋਂ ਅਠਾਈ ਕੁਆਂਟਲ ਤੱਕ, ਤੀਹ ਕੁਆਂਟਲ ਤੱਕ ਵੀ ਲੋਕਾਂ ਨੇ ਝਾੜ ਕੱਢਿਆ ਹੋਇਆ ਹੈਗਾ।
ਹਾਂਜੀ ਹਾਂਜੀ।
ਤੇ ਪਾਣੀ ਬਾਈ ਕਹਿੰਦਾ ਤਿੰਨ ਹੀ ਲਾਏ ਨੇ, ਊਂ ਕੰਪਨੀ ਕਹਿੰਦੀ ਵੀ ਚਾਰ ਤੋਂ ਪੰਜ ਪਾਣੀ ਜਿਹੜੇ ਨੂੰ ਲਾਉਣੇ ਪੈਂਦੇ ਨੇ, ਪਰ ਬਾਈ ਕਹਿੰਦਾ ਤਿੰਨ ਹੀ ਪਾਣੀ ਲਾਏ ਨੇ। ਬਾਈ ਪੂਰਾ ਡਾਕਰ ਵਾਹਣਾ ਹਨਾ?
ਬਾਈ ਪੂਰਾ ਡਾਕਰ ਆਇਆ, ਮੰਨ ਵੀ ਇਹਦਾ ਜੇ ਤਾਂ ਭਿਉਂਦੇ ਵਾਹਣ ਨੂੰ ਫਿਰ ਤਾਂ ਇਹ ਮੰਨ ਗੋਹਾ, ਨਹੀਂ ਐ ਮੰਨ ਵੀ ਟੱਕ ਨਹੀਂ ਖੁੱਬਦਾ।
ਹੂੰ, ਠੀਕ ਹੈ, ਸਹੀ ਗੱਲ ਹੈ। ਤੇ ਆ ਜਾ ਬਾਈ ਆਪਾਂ ਦੇਖੀਏ ਮਾੜਾ ਜਿਹਾ ਉਹ ਕਰੀਏ ਹਨਾ। ਤੁਸੀਂ ਐਂ ਦੇਖੋ ਵੀ ਕਿੰਨੀ ਸੋਹਣੀ ਬਾਈ ਵੈਰਾਈਟੀ ਖੜੀ ਹੈ, ਤੇ ਥੱਲੋਂ ਦੇਖੋ ਬਾਈ ਨਾੜ ਵਗੈਰਾ ਦੇਖੋ ਇਹਦੇ ਸਾਰੇ ਕਿਵੇਂ, ਮੈਂ ਕਹਣਾ ਵੀ ਉਹ ਹੈ। ਤੇ ਬਾਈ ਤੂੜੀ ਤਾੜੀ ਕਿਵੇਂ ਲੱਗਦਾ ਵੀ ਕਿੰਨੀ ਕੁ ਬਣੂ?
ਬਾਈ ਤੂੜੀ ਮੇਰੇ ਹਿਸਾਬ ਨਾਲ ਤਾਂ ਵੀ ਤਿੰਨ ਤੋਂ ਚਾਰ ਟਰਾਲੀਆਂ ਭਰਨੀਆਂ, ਜਿਹੜੇ ਹਿਸਾਬ ਨਾਲ ਦੁਪਹਿਰੇ ਚੱਲ ਰਹੀ ਆ ਮਸ਼ੀਨ। ਹੁਣ ਲਾ ਲਾ ਵੀ ਤਿੰਨ ਕੁ ਦਾ ਟਾਈਮ ਹੈ ਵੀ ਮੇਰੇ ਹਿਸਾਬ ਨਾਲ ਭਰਨਗੇ ਤਿੰਨ ਟਰਾਲੀਆਂ ਬਰਾਬਰ ਭਰਨਗੀਆਂ।
ਹਾਂ ਬਿਲਕੁਲ, ਵੀ ਲਾਂਗਾ ਲੂੰਗਾ ਪੂਰਾ ਵਧੀਆ ਹਨਾ। ਸਹੀ ਗੱਲ ਆ ਬਾਈ। ਜਿਵੇਂ ਮੰਨ ਲਾ ਵੀ ਕਈ ਵਾਰ ਐਤਕੀ ਜਿਵੇਂ ਮੀਂਹ ਮੂੰਹ ਪੈ ਗਏ ਤੀਗੇ ਜਾਂ ਮਗਰੋਂ ਝਖੇੜਾ ਜਾਇਆ ਤੀ, ਉਹਦੇ ਨਾਲ ਵੀ ਨਹੀਂ ਕੋਈ ਡਿੱਗਣ ਦੀ ਸਮੱਸਿਆ ਹਨਾ?
ਨਾ ਬਾਈ, ਉਹਦੀ ਉਹਦੀ ਪਾਣੀ ਲਾਇਆ ਜਦੋਂ ਮਗਰੋਂ ਚਖੇੜਾ ਆਇਆ, ਸਾਰੇ ਦਾ ਸਾਰਾ ਬਾਣ ਖੜਾ ਆਪਣਾ।
ਹਾਂ ਠੀਕ ਹੈ। ਜਿਵੇਂ ਆਹ ਤੁਸੀਂ ਲਾ ਲਓ ਵੀ ਅੱਜ ਇਹ ਵੀਡੀਓ ਬਣ ਰਹੀ ਹੈਗੀ ਉੱਨੀ ਅਪ੍ਰੈਲ ਨੂੰ ਬਣ ਰਹੀ ਆ ਹਨਾ, ਤੇ ਨੌ ਦਸ ਅਪ੍ਰੈਲ ਨੂੰ ਗਿਆਰਾਂ ਅਪ੍ਰੈਲ ਨੂੰ ਝਖੇੜਾ ਆਇਆ ਸੀਗਾ।
ਹਾਂਜੀ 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 ਹਾਂਜੀ।
ਨਹੀਂ ਮੈਂ ਕਹਿੰਦਾ ਬਾਈ ਲੋਕਾਂ ਦੀਆਂ ਕਣਕਾਂ ਵਿਛ ਗਈਆਂ। ਆਹ ਵੈਰਾਈਟੀ ਦੇਖੋ ਤੁਸੀਂ ਬਾਈ ਪੂਰੀ ਸੋਹਣੀ ਹੈ, ਸਹੀ ਕੁਝ ਵੀ ਨਹੀਂ ਡਿੱਗਿਆ, ਮੈਂ ਕਹਿੰਦਾ ਸਾਰਾ ਬਾਣ ਹੋ ਤੱਕ ਉਹ ਹੈ।
ਇਹ ਵੀ ਦਿਖਾ ਦੇ ਤੂੰ ਇੱਕ ਤੀਹ ਸਾਰਾ ਬਾਣ ਖੜਾ। ਇੱਧਰ ਕੈਮਰਾ ਮਾਰਦੇ, ਇਹ ਵੀ ਸਾਰੀ ਖੜੀ ਐ।
ਠੀਕ ਹੈ, ਬਿਲਕੁਲ ਜੀ ਬਿਲਕੁਲ। ਇਹ ਸਾਰੇ ਚ ਇਹੀ ਬੀਜੀ ਵੀ ਦੀ ਬਾਈ ਹੈ?
ਸਾਰੇ ਚ ਇਹੀ ਬਾਈ।
ਬਿਲਕੁਲ। ਤੇ ਫਿਰ ਆਂਢੀ ਗੁਆਂਢੀ ਪੁੱਛਦੇ ਸੀਗੇ ਵੀ ਕਿਹੜੀ ਵੈਰਾਈਟੀ ਹੈ?
ਹਾਂ ਬਾਈ, ਆਂਢੀ ਗੁਆਂਢੀ ਤਾਂ ਪੁੱਛਿਆ ਵਾਧੂ ਵੀ ਕਿਹੜੀ ਵੈਰਾਈਟੀ ਆ, ਮੈਂ ਦੱਸਾਂ ਹੀ ਵੀ ਐਂ ਕਰਕੇ ਵੀ ਇੱਧਰ ਫਾਇਦਾ ਹੋਊਗਾ।
ਠੀਕ ਹੈ, ਸਹੀ ਗੱਲ ਆ ਬਾਈ, ਬਿਲਕੁਲ ਜੀ ਬਿਲਕੁਲ। ਤੇ ਗੱਲ ਇਹ ਆ ਬਾਈ, ਇਹ ਸਟਾਰ ਐਗਰੀ ਸੀਡ ਉਹ ਕੰਪਨੀ ਆ ਗਈ, ਮੰਨ ਲਓ ਜਿਹਦੀ ਸਟਾਰ ਦਸ ਪੰਦਰਾਂ ਸਰੋਂ ਆਉਂਦੀ ਆ, ਸਟਾਰ ਚਾਰ ਸੌ ਚੁਤਾਲੀ ਮੂੰਗੀ ਆਉਂਦੀ ਹੈਗੀ ਹਨਾ।
ਠੀਕ ਹੈ ਜੀ। ਹਾਂਜੀ
ਤੇ ਇਹ ਜਿਹੜੀ ਤੁਸੀਂ ਕਣਕ ਲਾਈ ਆ ਇਹ ਸਟਾਰ ਤਿੰਨ ਸੌ ਪੱਚੀ ਵੈਰਾਈਟੀ ਹੈਗੀ, ਪਰ ਫਿਰ ਵੀ ਜਿਵੇਂ ਤੁਸੀਂ ਕਹਿੰਦਾ ਵੀ ਤਿੰਨ ਸੌ ਪੈਂਹਠ ਆ ਹਨਾ, ਚੱਲ ਕਿਸਾਨ ਵੀਰ ਭੁੱਲ ਜਾਂਦੇ ਨੇ, ਨਾ ਕੋਈ ਉਹ ਨਹੀਂ ਹੈਗੀ ਗੱਲ।
ਹਾਂਜੀ ਵੀਰੇ, ਪਿਛਲੀ ਹਾਂਜੀ ਪਿਛਲੀ ਵਾਰ ਵੀਰੇ ਪਤਾ ਕੀ ਆ, ਆਪਾਂ ਨੂੰ ਦੋ ਕਿੱਲਿਆਂ ਦਾ ਬੀਜ ਮਿਲਿਆ ਸੀ ਇਹ।
ਅੱਛਾ, ਐਤਕੀ ਵਧਾਇਆ, ਪਿਛਲੀ ਵਾਰ ਦੋ ਕਿੱਲੇ ਲਾਏ ਤੀ।
ਹਾਂ, ਇਸ ਵਾਰ ਵਧਾਇਆ। ਹਾਂ ਜਦੋਂ ਤੱਕ। ਹਾਂਜੀ ਹਾਂਜੀ
ਠੀਕ ਹੈ ਠੀਕ ਹੈ। ਐਤਕੀ ਫਿਰ ਚੌਵੀ ਪੱਚੀ ਕਿੱਲੇ ਕਰਤੇ ਹੈ।
ਹਾਂਜੀ ਹਾਂਜੀ।
ਬਿਲਕੁਲ ਜੀ ਬਿਲਕੁਲ। ਤੇ ਬਹੁਤ ਸੋਹਣਾ ਬਾਈ, ਮੈਂ ਕਹਿੰਦਾ ਯਾਰ ਬਾਈ ਕੋਲੇ ਖੜ ਕੇ ਦੇਖਿਓ ਵੀ ਆਪਾਂ ਕਿੱਡਾ ਕਿੱਡਾ ਕਰਦਾ ਜੇ ਲਾਈਏ ਹਿਸਾਬ। ਤੇ ਤੁਸੀਂ ਆਪ ਦੇਖ ਲਓ ਵੀ ਇੰਨਾ ਘੱਟੋ ਘੱਟ ਬਾਈ ਤਿੰਨ ਤਿੰਨ ਫੁੱਟ ਤੱਕ ਹਨਾ, ਤਿੰਨ ਸਾਢੇ ਤਿੰਨ ਫੁੱਟ ਤੱਕ ਬਾਈ ਬਿਲਕੁਲ ਗਈ ਹੈਗੀ।
ਤੇ ਹਾਂ ਬਾਈ, ਹੈਗਾ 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 ਬਾਈ।
ਬਾਈ ਕਹਿੰਦਾ ਤਿੰਨ ਤੋਂ ਚਾਰ ਟਰਾਲੀਆਂ ਜਿਹੜਾ ਨਿਕਲਣ ਦਾ ਉਹ ਹੈਗਾ।
ਮੇਰੇ ਹਿਸਾਬ ਨਾਲ ਦੋ ਫੁੱਟ ਦਾ ਬਾਈ ਕਰਚੇ ਖੜੇ ਹੋਣਗੇ ਉਹ ਤੱਕ।
ਹਾਂ ਬਿਲਕੁਲ ਬਿਲਕੁਲ, ਗੋਡਿਆਂ ਤੱਕ ਤਾਂ ਬਾਈ ਦੇ ਕਰਚੇ ਕਰਚੇ ਹੀ ਆਉਂਦੇ ਹੈਗੇ। ਬਿਲਕੁਲ ਜੀ। ਬਾਕੀ ਹਾਂ
ਬਾਕੀ ਲਾਂਗਾ ਦੇਖ ਬਾਈ, ਦੁਪਹਿਰ ਦੇ ਹੁਣ ਮੇਰੇ ਹਿਸਾਬ ਨਾਲ ਤਿੰਨ ਸਾਢੇ ਤਿੰਨ ਵਜੇ ਹੋਣਗੇ।
ਬਿਲਕੁਲ ਬਿਲਕੁਲ। ਤੇ ਟਾਈਮ ਇਸ ਟਾਈਮ ਹਾਂ ਪੌਣੇ ਚਾਰ ਹੋ ਗਏ, ਪੌਣੇ ਚਾਰ ਦਾ ਟਾਈਮ ਹੈਗਾ।
ਲਾਂਗਾ ਵੀ ਦੇਖੋ ਕਿੰਨਾ। ਚੱਲ ਪੌਣੇ ਚਾਰ
ਤੇ ਬਹੁਤ ਸੋਹਣਾ ਜਾਨੀ ਬਾਈ, ਮਨ ਖੁਸ਼ ਆ ਪੂਰਾ ਨਾ ਨਾ ਬਿਲਕੁਲ ਬਿਲਕੁਲ ਜੀ ਬਿਲਕੁਲ।
ਪੂਰਾ ਬਾਈ ਪੂਰਾ। ਲਾਣੇਦਾਰ ਦੀ ਬਣਾ ਦੇ।
ਤੇ ਲਾਣੇਦਾਰ ਦੀ ਬਣਾ ਦਈਏ, ਬਿਲਕੁਲ ਜੀ ਬਿਲਕੁਲ। ਤੇ ਆ ਜਾਓ ਭਰਾਵੋ, ਬਿਲਕੁਲ ਬਾਈ ਲਾਣੇਦਾਰ ਦਾ ਹੱਕ ਬਣਦਾ ਜ਼ਰੂਰ ਹਨਾ। ਤੇ ਆਪਾਂ ਪੁੱਛਦੇ ਆਂ ਬਾਪੂ ਨਾਲ ਕਰਦੇ ਆਂ ਗੱਲ। ਟਰੈਕਟਰ ਕਿਹੜਾ ਪ੍ਰੀਤ?
ਹਾਂਜੀ
ਇਹ ਵੀ ਕਹਿੰਦੇ ਝੋਟਾ ਹੀ ਆ ਹੈ। ਬਾਪੂ ਕੀ ਹਾਲ ਹੈ? ਵਧੀਆ ਵਧੀਆ, ਸਤਿ ਸ੍ਰੀ ਅਕਾਲ ਜੀ। ਹੋਰ ਠੀਕ ਹੋ ਜੀ? ਤੇ ਕਿਵੇਂ ਆ ਕਣਕ ਦਾ ਝਾੜ?
ਵਧੀਆ।
ਵਧੀਆ ਪੂਰਾ ਹਨਾ?
ਪੂਰਾ ਵਧੀਆ।
ਨਾ ਦੇਖੋ ਡਿੱਗੀ ਡੁੱਗੀ ਵੀ ਜਮਾ ਨਹੀਂ ਹੈਗੀ।
ਨਾ,
ਸਹੀ ਗੱਲ ਆ ਵਾ। ਤੇ ਮਨ ਖੁਸ਼ ਆ ਪੂਰਾ?
ਪੂਰਾ ਬਾਗੋ ਬਾਗ।
ਆਂਢੀ ਗੁਆਂਢੀ ਦੇਖਦੇ ਦੀ ਕਣਕ ਵੀ ਕਿਆ ਬਾਤ ਹੀ ਹੈ।
ਠੀਕ ਹੈ, ਹਾਂ ਬਿਲਕੁਲ ਜੀ।
ਕਮਾਲਾਂ ਕਰਦੀ ਰਹੀ।
ਸੋ ਇਸੇ ਕਰਕੇ ਕਹਿੰਦੇ ਹੁੰਦੇ ਆ ਭਰਾਵੋ ਵੀ ਜਿਹੜੀ ਆਪਾਂ ਵੀਡੀਓ ਪਾਉਣੇ ਹੁੰਦੇ ਆ ਬਾਈ ਹਨਾ, ਉਹ ਤੇ ਜ਼ਰੂਰ ਅਮਲ ਕਰਿਆ ਕਰੋ ਬਿਲਕੁਲ। ਤੇ ਆਹ ਕਾਲਾ ਬਾਈ ਆ ਸਾਡਾ ਮਸ਼ੀਨ ਵਾਲਾ। ਕਾਲੇ, ਤੁਸੀਂ ਤਾਂ ਮੰਨ ਲਓ ਹੋਰ ਵੀ ਲੋਕਾਂ ਦੀਆਂ ਕਣਕਾਂ ਵੱਢਦੇ ਹੋ ਹਨਾ, ਜਿਹੜੀ ਇਹ Star ਤਿੰਨ ਸੌ ਪੱਚੀ ਵੈਰਾਈਟੀ ਤੁਸੀਂ ਅੱਜ ਵੱਢਣ ਆਏ ਹੋ, ਇਹਦਾ ਕੀ ਫਰਕ ਲੱਗਿਆ ਬਾਈ?
ਹਾਂਜੀ ਹਾਂਜੀ, ਵਧੀਆ ਜੀ, ਇਹਦਾ ਝਾੜ ਬਹੁਤ ਵਧੀਆ ਨਿਕਲ ਰਿਹਾ ਜੀ ਆਪਾਂ ਨੂੰ ਜੀ।
ਠੀਕ ਹੈ, ਲਾਂਗੇ ਲੂੰਗੇ ਦਾ ਫਰਕ ਹੈਗਾ?
ਲਾਂਗੇ ਦਾ ਬਹੁਤ ਵਧੀਆ ਜੀ, ਤੂੜੀ ਬਹੁਤ ਬਣਦੀ ਹੈ ਇਹਦੀ ਜੀ।
ਠੀਕ ਹੈ,
ਖੜੀ ਹੈ ਕਣਕ ਜੀ, ਪੂਰਾ ਡਾਲੋ ਡਾਲ ਖੜੀ ਹੈ ਜੀ ਇਹਨਾਂ ਦੀ ਵੀਰਾਂ ਦੀ ਕਣਕ ਜੀ।
ਹਾਂ ਮਸ਼ੀਨ ਵੀ ਦੇਖ ਲੈ ਐ ਭੱਜੀ ਫਿਰਦੀ ਆ ਜਿਵੇਂ ਰੋਡ ਤੇ ਜਾਂਦੀ ਹੁੰਦੀ ਆ, ਦੇਖ ਲੈ। ਬਿਲਕੁਲ ਜੀ, ਬਹੁਤ ਹੋਆ। ਸੋ ਠੀਕ ਆ ਬਾਈ, ਧੰਨਵਾਦ ਜੀ, ਮਿਹਰਬਾਨੀ, thank you ਜੀ।
ਹਾਂ ਵੀਰੇ, ਠੀਕ ਆ। ਹਾਂ ਵੀਰੇ, ਸਤਿ ਸ਼੍ਰੀ ਅਕਾਲ ਬਾਈ।